ਹਾਂ ਸਰਪੰਚਣੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਉਪ ਸਰਪੰਚ ਸਾਹਿਬ ਜੀ, ਕਿਵੇਂ ਹੋ?
ਬਸ ਠੀਕ ਹੈ ਜੀ, ਤੁਹਾਡੇ ਵਰਗੇ ਤਾਂ ਹੈ ਨਹੀਂ ਤੁਸੀਂ।
ਕੀ ਹਾਲ ਚਾਲ ਹੈ? ਕੀ ਗਰਮੀ ਪੈਦਾ ਕਰ ਰੱਖੀ ਹੈ ਬਾਜ਼ਾਰ 'ਚ ਤੁਸੀਂ?
ਗਰਮੀ ਕੀ ਪੈਦਾ ਕਰਕੇ, ਤੁਸੀਂ ਵੱਡੇ ਲੋਕ, ਤੁਸੀਂ ਸਰਪੰਚਣੀ ਸਾਹਿਬਾ, ਅਸੀਂ ਉਪ ਸਰਪੰਚ, ਤੁਸੀਂ ਵੱਡੇ ਬੰਦੇ।
ਤੇ ਤੁਸੀਂ ਕਿਹੜਾ ਘੱਟ ਹੋ? ਤੁਸੀਂ ਲੈ ਤੁਹਾਨੂੰ ਮੈਂ ਕਦੇ ਸਮਝਿਆ ਗਾ ਵੀ ਮੈਂ ਸਰਪੰਚ ਨਹੀਂ, ਤੁਸੀਂ ਉਪ ਸਰਪੰਚ, ਤੁਹਾਨੂੰ ਆਪਦੇ ਨੀਵਾਂ ਪਦ ਮੈਂ ਰੱਖਿਆ ਨੀ ਗਾ, ਮੈਂ ਤਾਂ ਹਮੇਸ਼ਾ ਉੱਪਰ ਹੀ ਰੱਖਿਆ ਤੁਹਾਨੂੰ।
ਨਾ ਨਾ ਨਾ, you are most important, I am second important.
ਨਾ ਨਾ ਜੀ, ਤੁਸੀਂ ਫਸਟ ਇੰਪੋਰਟੈਂਟ ਹੋ, ਬਹੁਤ ਹੀ ਜ਼ਰੂਰੀ ਹੋ, ਜ਼ਰੂਰ।
ਅੱਛਾ,
ਇਹੋ ਜਿਹੀ ਕੋਈ ਗੱਲ ਹੀ ਨਹੀਂ, ਤੁਸੀਂ ਐਵੇਂ ਸੋਚੀ ਜਾਂਦੇ ਹੋ।
thank. ਤੈਨੂੰ ਪਤਾ ਹੈ ਤੈਨੂੰ ਜਦੋਂ ਜਿਸ ਵਕਤ ਦਸ ਮੈਂਬਰ ਆ ਗਏ ਸੀ ਮੇਰੇ ਵੱਲ ਤੇ ਦਸ ਦਸ ਹੀ ਆ ਗਏ ਸੀ ਤੇਰੇ ਵੱਲ,
ਹਾਂਜੀ। ਹਾਂਜੀ।
ਤੇ ਗੱਲ ਕਿੱਥੇ ਅੜ ਗਈ ਸੀ ਸਰਪੰਚੀ ਤੇ।
ਇਹ ਤਾਂ ਫਿਰ ਹੁਣ ਤੁਸੀਂ ਕੱਢ ਸਕਦੇ ਹੋ ਇਹਦੀਆਂ ਅੜੀਆਂ ਗੱਲਾਂ ਤਾਂ, ਅੱਗੇ ਬਥੇਰਾ ਕੁਛ ਕੱਢਿਆ ਤੁਸੀਂ ਅੜਿਆ।
ਫਿਰ ਉਹ ਦੇਖੋ, ਉਸ ਵਕਤ ਮੈਂ ਕੁਛ ਵੀ ਕਰ ਸਕਦਾ ਸੀ ਉਸ ਵਕਤ। ਇੱਧਰ ਤੁਹਾਡੇ ਕੰਨੀ ਉਹ ਉਹ
ਤਾਂ ਫਿਰ ਤੈਨੂੰ ਮੇਰਾ ਮੇਰਾ ਮੇਰੀ ਮੇਰੀ ਗੱਲ ਸੁਣੋ, ਤੁਹਾਨੂੰ ਮੇਰਾ ਗ ਗਦਰੀ ਸੀ ਕਿ ਆਪਦੀ ਕਣੀ।
ਉਹ ਤਾਂ ਖਿੱਚਦਾ ਹੀ ਸੀ ਮੈਨੂੰ। ਚੱਲ ਮੇਰੀ ਗੱਲ ਤਾਂ ਸੁਣ ਲੈ ਜਾਨ ਮੇਰੀ, ਪਹਿਲਾਂ ਬਾਕੀ ਦੀ ਗੱਲ ਛੱਡ ਤੂੰ। ਸਰਪੰਚੀ ਦੇ ਕਨੈਕਸ਼ਨ ਅੱਗੇ ਵੀ ਆਉਣ ਵਾਲੇ ਆ।
ਹਾਂਜੀ।
ਦਸ ਮੇਰੇ ਕੰਨੀ, ਦਸ ਤੇਰੇ ਕੰਨੀ। ਇੱਕ ਉਹ ਜਿਹੜੀ ਕਰਤਾਰੋ ਬੁੜੀ ਸੀ, ਜਿਹੜੀ ਤਿੰਨ ਨੰਬਰ ਵਾਰਡ ਵਾਲੀ ਜਿਹੜੀ,
ਹਾਂਜੀ।
ਉਹ ਪਹਿਲਾਂ ਉਹ ਲੱਗਦੀ ਹੈ ਜਿਹੜੀ ਮੇਰੇ ਵਾਲੀ ਘਰ ਵਾਲੀ ਹੈ ਨਾ ਜਿਹੜੀ, ਉਹਦੀ ਗਾਂਹ ਮਤਲਬ ਉਹ ਰਿਸ਼ਤੇਦਾਰੀ ਚੋਂ ਆ ਉਹਦੀ, ਮਤਲਬ ਉਹ ਪਹਿਲਾਂ ਉਹ ਉਹਨੇ ਤਿਆਰ ਕਰ ਲਈ ਵੀ ਇੱਧਰ ਆ, ਜੇ ਉਹ ਇੱਧਰ ਆ ਜਾਂਦੀ ਮੈਂ ਸਰਪੰਚ ਬਣ ਜਾਣਾ ਸੀ।
ਹੂੰ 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 ਅੱਛਾ ਜੀ।
ਠੀਕ ਹੈ, ਮੈਂ ਬਣ ਜਾਣਾ, ਪਰ ਉਹ ਤੇਰੇ ਨਾਲ ਵੀ ਕੋਈ ਰਿਸ਼ਤੇਦਾਰ ਕੀ ਲੱਗਦੀ ਹੈ ਕਰਤਾਰੋ ਬੁੜੀ ਉਹ ਤੇਰੀ?
ਕਰਤਾਰ ਬੁੜੀ ਤੋਂ ਭੂਆ ਲੱਗਦੀ ਹੈ ਜੀ ਆਪਣੇ ਬੇਬੇ ਕੇ, ਇੱਥੇ ਹੀ ਜਦੋਂ ਬੰਦਾ ਮੁੱਕ ਗਿਆ ਸੀ ਉੱਥੇ ਰਹਿਣ ਰੂਹਣ ਲੱਗ ਗਈ ਸੀ।
ਅੱਛਾ ਅੱਛਾ, ਤੇਜ਼ ਤਾਂ ਬੜੀ ਆ ਉਹ, ਸੋਚਦੀ ਮੈਂ ਲੈ ਲਾਂ ਸਰਪੰਚ ਨੇ। ਉਦੋਂ ਮੁੜ ਕੇ ਮੈਂ ਰਾਤੋਂ ਰਾਤ ਗੇਮ ਘੁਮਾਈ। ਸਤਨਾਮ ਸੀਗਾ ਨੌ ਨੰਬਰ ਵਾਰਡ ਵਾਲਾ ਜਿਹੜਾ,
ਤੇ ਘੁਮਾਉਣੀ ਸੀ ਗੇਮ, ਕੱਲੀਆਂ ਰਾਤਾਂ ਨੂੰ ਘੁਮਾਉਣ ਵਾਸਤੇ ਹੁੰਦੀਆਂ ਗੇਮਾਂ ਸਰਪੰਚ ਸਾਹਿਬ ਜੀ।
ਓਏ ਜਾਨ ਮੇਰੀ, ਤੂੰ ਮੇਰੀ ਇੱਕ ਮੇਰੀ ਗੱਲ ਸੁਣ। ਸਤਨਾਮ ਜਿਹੜਾ ਸੀਗਾ ਨੌ ਨੰਬਰ ਵਾਰਡ ਵਾਲਾ,
ਹੂੰ।
ਸਤਨਾਮ ਨੂੰ ਸਤਨਾਮ ਕਹਿੰਦਾ ਕਿ ਬਾਈ ਮੈਂ ਮਰਦਾ ਮਰ ਜੂੰ, ਕਹਿੰਦਾ ਮੈਂ ਤੇਰਾ ਸਾਥ ਨਹੀਂ ਛੱਡਦਾ। ਮੈਨੂੰ ਕਹਿੰਦਾ ਕਹਿੰਦਾ ਸਰਪੰਚ ਬਣਾਉਣਾ ਤਾਂ ਕਹਿੰਦਾ ਤੈਨੂੰ ਹੀ ਬਣਾਉਣਾ। ਉਹ ਅੜੀ ਲਾ ਖੜੇ। ਬਾਕੀ ਵਾਲੇ ਜਿਹੜੇ ਵਾਰਡ ਵਾਲੇ, ਇੱਕ ਵਾਲੇ, ਚਾਰ ਵਾਲੇ, ਛੇ ਵਾਲੇ, ਸੱਤ ਵਾਲੇ, ਜਿੰਨੇ ਵੀ ਸੀਗੇ, ਉਹ ਰਣਜੀਤ ਵਰਗੇ ਸਾਰੇ ਜਿੰਨੇ ਮੈਂਬਰ ਸੀ ਮੇਰੇ ਨਾਲ ਖੜੇ, ਉਹ ਕਹਿੰਦੇ ਵੀ ਇਹਨੂੰ ਆਪਾਂ ਮਨਪ੍ਰੀਤ ਨੂੰ ਤਾਂ ਸਰਪੰਚ ਬਣਨ ਨਹੀਂ ਦੇਣਾ, ਤੈਨੂੰ ਤੇਰੀਆਂ ਲੱਤਾਂ ਖਿੱਚਦੇ ਸਾਰੇ। ਹਾਲਾਂਕਿ ਮੈਂ ਤੇਰੇ ਉਹ ਰਿਸ਼ਤੇਦਾਰ ਹੋਣਗੇ, ਕੁਛ ਵੀ ਹੋਣਗੇ, ਮੈਂ ਨਹੀਂ ਜਾਣਦਾ ਕੁਛ ਵੀ, ਤੇਰੀਆਂ ਲੱਤਾਂ।
ਦੇਖ ਲੱਤਾਂ ਲੱਤਾਂ ਖਿੱਚਦੀ ਸੀ ਉਹ, ਖਿੱਚਦੇ ਸੀ, ਤੂੰ ਤਾਂ ਫਿਰ ਲੱਤਾਂ। ਹੁਣ ਮੈਨੂੰ ਤੂੰ ਸੁਣਾਉਣਾ ਕਿਉਂ ਆਇਆ, ਮੈਨੂੰ ਐਂ ਦੱਸ।
ਮੈਂ ਇਹ ਸੁਣਾਉਣਾ, ਮੈਂ ਇਹ ਸੁਣਾਉਣਾ ਹੈ ਵੀ ਯਾਰ ਤੂੰ ਤੇਰੇ ਮਾੜਾ ਮੋਟਾ ਤੇਰੇ ਅੰਦਰ ਕੋਈ ਦਇਆ, ਧਰਮ, ਸੰਤੋਖ ਤੇਰੇ ਅੰਦਰ ਕੁਛ ਹੈ ਨਹੀਂ ਗਾ ਕਿ ਕੁਛ?
ਕਮਾਲ ਕਰਦੀ ਤੂੰ ਵੀ।
ਦਇਆ ਕਰਨ ਨੂੰ ਹੁਣ ਸਰ ਉਪ ਸਰਪੰਚ ਸਾਹਿਬ ਜੀ ਤੁਹਾਡੇ ਕੋਲ ਕੀ ਕਮੀ ਹੈ?
ਹਾਂ, ਬਣ ਕੇ ਸਰਪੰਚ, ਮੇਰੀ ਗੱਲ ਸੁਣੋ, ਮੈਂ ਸਤਨਾਮ ਨੂੰ ਰਾਤੋਂ ਰਾਤ ਗੇਮ ਘੁਮਾ ਕੇ ਤੇਰੇ ਕੰਨੀ ਕਰਤਾ, ਠੀਕ ਹੈ?
ਹੂੰ ਹੂੰ। ਨਹੀਂ, ਉਹ ਜਿਹੜੀ ਨਵੀਂ ਕੁੜੀ ਆਈ ਹੈ, ਹੈਂ, ਉਹ ਸੈਕਟਰੀ ਆਈ ਹੈ ਜਿਹੜੀ ਨਵੀਂ, ਰਜਨੀ ਰਜਨੀ ਰਜਨੀ।
ਹਾਂ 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 ਹਾਂ।
ਤੇ ਤੇਰੇ ਕੋਲੇ ਗੇਮ ਘੁਮਾਉਣ ਨੂੰ ਸਾਰਾ ਕੁਛ ਹੀ ਹੈ, ਤੇਰੇ ਕੋਲੇ ਕੀ ਘੱਟ ਹੈ ਤੈਨੂੰ? ਮੈਂ ਕਾਹਦੀ ਦਇਆ ਕਰ ਲਾ ਤੇਰੇ ਤੇ?
ਦਇਆ ਤੂੰ ਇਹ ਕਰਨਾ, ਮੈਂ ਤੈਨੂੰ, ਮੇਰੀ ਗੱਲ ਸੁਣ ਵੀ ਤੂੰ ਇਸ ਗੱਲ ਨੂੰ ਤਾਂ ਮੰਨਦੀ ਹੈ ਨਾ ਜਾਨ ਮੇਰੀ ਇਹ ਵੀ ਸਰਪੰਚ ਮੈਂ ਬਣਨਾ ਸੀ, ਪਰ ਤੈਨੂੰ ਬਣਾਇਆ ਗਿਆ ਸਰਪੰਚ।
ਜੇ ਮੇਰੀ ਗੱਲ ਸੁਣ ਉਪ ਸਰਪੰਚ ਸਾਹਿਬ, ਇਹ ਤੋਂ ਪਹਿਲਾਂ ਹੁਣ ਮੇਰੇ ਕਣੀਓ ਰਾਮ ਰਾਮ ਹੈ ਜੀ, ਤੇ ਆਪਦਾ ਤੂੰ ਰਜਨੀ ਹੈ ਚਾਹੇ ਭਜਨੀ ਹੈ ਚਾਹੇ ਕੋਈ ਮਰਜ਼ੀ ਹੈ।
ਹੂੰ। ਅੱਛਾ ਅੱਛਾ, ਤੂੰ ਮੇਰੇ ਤੇ ਮਤਲਬ ਬਲੇਮ ਲਾਉਣੀ ਹੈ ਤੂੰ ਯਾਰ ਵੀ ਮੈਂ ਰਜਨੀ ਨਾਲ ਮੇਰੇ ਰਿਲੇਸ਼ਨ।
ਤੇ ਕੁਛ ਮਰਜ਼ੀ ਕਰੋ ਸਰ ਉਪ ਸਰਪੰਚ ਸਾਹਿਬ, ਮੈਨੂੰ ਫੋਨ ਕਰ ਕਰਕੇ ਜਿਹੜੀਆਂ ਤੁਸੀਂ ਇੱਕ ਘੰਟੇ ਤੋਂ ਗੱਲਾਂ ਸੁਣਾ ਰਹੇ ਹੋ ਮੈਨੂੰ ਇਹ ਬਾਰ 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 ਬਾਰ, ਮੈਂ ਪੂਰੇ ਛੇ ਸੱਤ ਦਿਨ ਹੋ ਗਏ ਤੁਹਾਨੂੰ ਦੇਖਦੀ ਨੂੰ, ਤੇ ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਰਾ ਕੁਛ ਸਾਹਮਣੇ ਹੈਗਾ।
ਅੱਛਾ ਅ-
ਤੇ ਮੇਰੇ ਕੋਲ ਫੋਨ ਲਾਉਣ ਦੀ ਜ਼ਰੂਰਤ ਹੈ ਨਹੀਂ ਸਰਪੰਚ ਸਾਹਿਬ।
ਅੱਛਾ, ਮੇਰੀ ਗੱਲ,
ਤੇ ਹੁਣ ਐਂ ਸਮਝ ਲਓ ਵੀ ਜਿਹੜੀ ਕਬੂਤਰੀ ਸੀ ਉਹ ਤੁਸੀਂ ਐਂ ਸਮਝ ਲਓ ਵੀ ਚੋਗਾ ਖਾ ਕੇ ਉੱਡ ਗਈ ਕਿ ਊਂ ਉੱਡ ਗਈ, ਜਿਵੇਂ ਵੀ ਸਮਝਣਾ ਸਮਝ ਜਾਓ।
ਮਤਲਬ ਤੂੰ ਮੇਰੇ ਨਾਲ ਕੋਈ ਵੀ ਐਂ ਕਿਵੇਂ ਸਮਝੀ ਜਾਓ, ਲੈ ਦੱਸ।
ਹੂੰ।
ਕੋਈ ਗੱਲ ਹੈ? ਲੈ ਦੱਸ ਕੋਈ ਇਹ, ਕਿਉਂਕਿ ਅੱਗੇ ਇੱਕ ਵੋਟਾਂ ਨੀ ਲੈਣੀਆਂ ਹੈਗੀਆਂ। ਤੈਨੂੰ ਪਤਾ ਮਜਬੀ ਵਾਲਾ ਤੇ ਇਹਨਾਂ ਵਾਲਾ ਜਿਹੜਾ ਦੂਜਾ ਏਰੀਆ ਹੈਗਾ ਧਾਨਕੇ ਵਾਲਾ, ਸਾਰਾ ਮੇਰੇ ਪਾਣੀ ਭਰਦਾ ਆ ਕੇ ਤੇ ਤਾਂ ਕੋਈ ਵੰਡ ਆਏਂ ਨਹੀਂ ਹੁੰਦਾ ਯਾਰ ਜਾਨ ਮੇਰੀ, ਮੈਂ ਤੈਨੂੰ ਪਿਆਰ ਮੁਹੱਬਤ ਨਾਲ ਤੈਨੂੰ ਗੱਲ ਕਹਿ ਰਿਹਾ, ਤੂੰ ਤੂੰ ਤਾਂ ਯਾਰ ਸਿਰ ਚੜੀ।
ਫਿਰ ਪਿਆਰ ਮੁਹੱਬਤ ਫਿਰ ਇੱਧਰ ਉੱਧਰ ਤੇਰੀ ਛਲਕਣ ਕਿਵੇਂ ਲੱਗ ਜਾਂਦੀ ਹੈ?
ਮੇਰੀ ਕਿਤੇ ਨਹੀਂ ਪਿਆਰ ਮੁਹੱਬਤ ਛਲਕਦੀ, ਠੀਕ ਹੈ ਨਾ? ਤੂੰ ਜ਼ਿਆਦਾ ਮੇਰੇ ਤੇ ਇਲਜ਼ਾਮ ਜਾਂ ਨਾ ਤੂੰ ਸਰਪੰਚ।
ਚੱਲ ਫਿਰ ਮਿਲ ਮੈਨੂੰ, ਫਿਰ ਮੈਂ ਆਉਂਦੀ ਹੈਗੀ, ਮਿਲ। ਹੋਰ ਕੀ ਹੈ, ਮੈਨੂੰ ਇਹ ਦੋਸਤ ਹੁਣ ਸਰਪੰਚੀ ਆਉਣ ਵਾਲੀ ਹੈ ਦੁਬਾਰੇ, ਤੇ ਆਪਣੇ ਹੱਥ 'ਚ ਹੀ ਆਉਣੀ ਚਾਹੀਦੀ ਹੈ ਜੀ, ਇਹ ਨਾ ਹੋਵੇ ਫਿਰ।
ਮੈਂ ਤਾਂ ਦੇਖ, ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਜਾਂ ਤਾਂ ਮੇਰੀ ਗੱਲ ਸੁਣ, ਮੈਂ ਤੈਨੂੰ ਤੈਨੂੰ ਮੈਂ ਤਾਂ ਪਲਾਨਿੰਗ ਕਰੀ ਬੈਠਾ ਸੀ, ਮੈਂ ਤਾਂ ਦਿੱਲੀ ਜਾ ਕੇ ਆਇਆ ਤੇਰੇ ਕਰਕੇ, ਲੈ ਤੂੰ ਤਾਂ ਮੇਰੇ ਉਹ ਹੀ ਨਹੀਂ ਮੰਨਦੀ ਨੀ ਤੂੰ ਗੱਲ ਨੂੰ। ਤੈਨੂੰ ਡਾਇਰੈਕਟਰੀ ਦੀ ਟਿਕਟ ਦਵਾਉਣ ਨੂੰ ਫਿਰਦਾ ਸੀ ਮੈਂ।
ਅੱਛਾ।
ਹਾਂ, ਪਤਾ ਮੈਂ ਉੱਥੇ ਜਿਹੜੇ ਆਪਣੇ ਉਹਨਾਂ ਦਾ ਬੀਜੇਪੀ ਵਾਲਿਆਂ ਦੇ ਮੇਨ ਹੈੱਡਕੁਆਟਰ ਜਾ ਕੇ ਗੱਲ ਕਰਕੇ ਆਇਆ ਵੀ ਤਿੰਨਾਂ ਪਿੰਡਾਂ ਦਾ ਇਹਨੂੰ ਬਣਾਉਣਾ ਆਪਾਂ, ਜਾਂ ਬਾਰਾਂ ਪਿੰਡਾਂ, ਤਿੰਨ ਪਿੰਡਾਂ ਟਿਕਟ ਇਹਨੂੰ ਮਨਪ੍ਰੀਤ ਨੂੰ ਦਿਓ। ਸਮਝਿਆ ਕਰ ਮਾੜੀ ਮੋਟੀ ਯਾਰ, ਕੀ ਯਾਰ ਤੂੰ ਐਵੇਂ ਜਮਾਂ ਸੁੱਡਲਪਣਾ ਕਰਦੀ ਆਂ।
ਫਿਰ ਚਲੋ ਦਵਾਓ ਫਿਰ ਹੁਣ ਟਰੈਕ ਟਿਕਟ ਫਿਰ।
ਤੂੰ ਮੈਨੂੰ ਵੀ ਦਵਾ ਫਿਰ। ਦਵਾਉਣੀ ਨਹੀਂ ਤਾਂ ਮੈਂ ਦਵਾ ਕੇ ਦੂ ਮੈਂ ਕੀ ਕਰਨੀ ਹੈ?
ਮਿਲਦੀ ਹਾਂ ਮੈਂ। ਦੇ ਦੂੰਗੀ।
ਹੈਂ?
ਤੈਨੂੰ ਥੋੜ੍ਹੀ ਮੈਂ ਪਾਸੇ ਜਾਣ ਦਿੰਦੀ ਹਾਂ ਫਿਰ।
ਚੰਗਾ ਫਿਰ ਚੱਲ, ਤੂੰ ਐਂ ਕਰ, ਪੰਚਾਇਤ ਸਮਿਤੀ ਦੀ ਮੀਟਿੰਗ ਚ ਆਏਂਗੀ ਨਾ ਇਹ ਤੂੰ?
ਠੀਕ। ਹਾਂ ਹਾਂ ਨਹੀਂ।
ਬਾਰਾਂ ਵਜੇ ਮੀਟਿੰਗ ਖਤਮ ਹੋ ਜੂਗੀ ਤੇ ਆਪਾਂ ਚੱਲਾਂਗੇ ਕਿਸੇ ਪਾਸੇ ਉਧਰ ਪਰੇ।
ਠੀਕ ਹੈ।
ਸਾਗਰ ਰਤਨ ਚ ਚੱਲਾਂਗੇ ਆਪਾਂ।
ਹਾਂ ਹਾਂ ਚੱਲਦੇ ਹਾਂ।
ਸਮਝੀ ਸਾਗਰ ਰਤਨ ਕਿੱਥੇ ਹੈ? ਬੱਸ ਸਟੈਂਡ ਦੇ ਮਗਰਲੇ ਪਾਸੇ।
ਠੀਕ ਹੈ ਜੀ।
ਓਕਾ।